ਕੰਬਲਾਂ ਦੀ ਫੈਕਟਰੀ ਨੂੰ ਅੱਗ ਲੱਗ ਗਈ ਹੈ। ਦੱਸ ਦਈਏ ਕਿ ਅ, ਮਸ਼ੀਨ ਅ, ਦੇ ਕਾਰਨ ਕਿ ਇਹ ਅੱਗ ਲੱਗੀ ਹੈ, ਫਿਲਹਾਲ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ। ਕਿਹਾ ਜਾ ਰਿਹਾ ਹੈ ਕਿ ਮਸ਼ੀਨ ਤੋਂ ਅਚਾਨਕ ਅ, ਅੱਗ ਨਿਕਲਣੀ ਸ਼ੁਰੂ ਹੋ ਜਾਂਦੀ ਹੈ ਔਰ ਪੂਰੀ ਫੈਕਟਰੀ ਦੇ ਵਿੱਚ ਫੈਲ ਜਾਂਦੀ ਹੈ, ਜਿਸ ਵਿੱਚ ਲੱਖਾਂ ਦਾ ਨੁਕਸਾਨ ਹੋਇਆ ਔਰ ਕਈ ਮਸ਼ੀਨਾਂ ਵੀ ਨੁਕਸਾਨੀਆਂ ਗਈਆਂ। ਤੇ ਮੌਕੇ ਤੇ ਮੌਜੂਦ ਜੋ ਲੋਕ ਸੀ, ਉਹਨਾਂ ਦਾ ਇਸ ਪੂਰੇ ਮਾਮਲੇ ਦੇ ਵਿੱਚ ਕੀ ਕਹਿਣਾ, ਤੁਹਾਨੂੰ ਉਹ ਵੀ ਸੁਣਾਵਾਂਗੇ। ਪਰ ਤਸਵੀਰਾਂ ਪਹਿਲਾਂ ਤੁਹਾਨੂੰ ਦਿਖਾ ਦਿੰਦੇ ਆ ਕਿਸ ਤਰੀਕੇ ਦੇ ਨਾਲ ਫੈਕਟਰੀ ਦੇ ਵਿੱਚ ਅੱਗ ਲੱਗੀ ਹੈ। ਕੰਬਲਾਂ ਵਾਲੀ ਫੈਕਟਰੀ ਦੱਸੀ ਜਾ ਰਹੀ ਹੈ ਜਿੱਥੇ ਇਹ ਅੱਗ ਲੱਗੀ ਹੈ ਔਰ ਅੱਜ ਤੜਕੇ ਅ, ਇਸ ਫੈਕਟਰੀ ਵਿੱਚ ਅੱਗ ਲੱਗਦੀ ਹੈ, ਜਿਸ ਤੋਂ ਬਾਅਦ ਉੱਥੇ ਹਫੜਾ ਦਫੜੀ ਮਚ ਜਾਂਦੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਅੱਗ ਅ, ਲੱਗਣ ਤੋਂ ਬਾਅਦ ਧੂੰਆਂ ਅ, ਫੈਕਟਰੀ ਤੋਂ ਬਾਹਰ ਨਿਕਲ ਰਿਹਾ ਹੈ ਔਰ ਪੂਰੀ ਫੈਕਟਰੀ ਤਹਿਸ ਨਹਿਸ ਹੋ ਜਾਂਦੀ ਹੈ, ਲੱਖਾਂ ਰੁਪਇਆਂ ਦਾ ਨੁਕਸਾਨ ਹੋ ਜਾਂਦਾ ਹੈ ਔਰ ਅ, ਕਿਸ ਤਰੀਕੇ ਦੇ ਨਾਲ ਫੈਕਟਰੀ ਦੇ ਵਿੱਚ ਅੱਗ ਲੱਗੀ ਹੋਈ ਨਜ਼ਰ ਆ ਰਹੀ ਹੈ। ਤਾਂ ਮਸ਼ੀਨ, ਕਿਉਂਕਿ ਇੱਥੇ ਕਾਫੀ ਅ, ਮਸ਼ੀਨਾਂ ਲੱਗੀਆਂ ਹੋਈਆਂ ਸੀ ਔਰ ਮਸ਼ੀਨਾਂ ਰਾਹੀਂ ਇਹ ਪੂਰਾ ਅ, ਕੰਬਲਾਂ ਅ, ਦਾ ਕੰਮ ਚੱਲਦਾ ਸੀ, ਕੰਬਲ ਬਣਾਉਣ ਦਾ, ਔਰ ਉੱਥੇ ਇੱਕ ਮਸ਼ੀਨ ਤੋਂ ਇਹ ਅੱਗ ਅ, ਦੀ ਸ਼ੁਰੂਆਤ ਹੁੰਦੀ ਹੈ, ਲੱਗਦੀ ਹੈ, ਜਿਸ ਕਰਕੇ ਪੂਰੀ ਫੈਕਟਰੀ ਦੇ ਵਿੱਚ ਇਹ ਅੱਗ ਫੈਲ ਜਾਂਦੀ ਹੈ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਅ, ਹਜੇ ਵੀ ਅੱਗ ਧੁਖ ਰਹੀ ਹੈ ਔਰ ਅ, ਮੌਕੇ ਦੇ ਉੱਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਪਹੁੰਚ ਚੁੱਕੀਆਂ ਨੇ, ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਹਜੇ ਤੱਕ ਵੀ ਅੱਗ ਦੇ ਭਾਂਬੜ ਫੈਕਟਰੀ ਦੇ ਵਿੱਚ ਮੱਚ ਰਹੇ ਨੇ। ਤਾਂ ਜੋ ਮੌਕੇ ਤੇ ਮੌਜੂਦ ਲੋਕ ਨੇ, ਉਹਨਾਂ ਦਾ ਕੀ ਕਹਿਣਾ ਹੈ, ਤੁਹਾਨੂੰ ਇਹ ਵੀ ਸੁਣਾ ਦਿੰਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਫੈਕਟਰੀ ਦੇ ਵਿੱਚ ਅੱਗ ਲੱਗਦੀ ਹੈ। ਹਾਲਾਂਕਿ ਅ, ਮੁਲਜ਼ਮਾਂ ਦੇ ਵੱਲੋਂ ਹਜੇ ਵੀ ਅੱਗ ਦੇ ਉੱਤੇ ਕਾਬੂ ਪਾਉਣ ਦੀ ਮੁਲਾਜ਼ਮਾਂ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਮੌਕੇ ਦੇ ਉੱਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਪਹੁੰਚ ਚੁੱਕੀਆਂ ਨੇ। ਦੱਸਿਆ ਜਾ ਰਿਹਾ ਕਿ ਪੰਜ ਤੋਂ ਸੱਤ ਲੱਖ ਦਾ ਨੁਕਸਾਨ ਹੋ ਚੁੱਕਾ ਹੈ। ਮੌਕੇ ਤੇ ਲੋਕ ਮੌਜੂਦ ਨੇ ਔਰ ਉਹਨਾਂ ਦੇ ਵੱਲੋਂ ਹੁਣ ਅੱਗ ਤੇ ਕਾਬੂ ਪਾਉਣ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ amritsar ਦੇ ਖੰਡ ਵਾਲੇ ਇਲਾਕੇ ਦੇ ਵਿੱਚ ਇਹ ਅੱਗ ਲੱਗੀ ਹੈ, ਕੰਬਲਾਂ ਵਾਲੀ ਫੈਕਟਰੀ ਦੇ ਵਿੱਚ ਅੱਗ ਲੱਗੀ ਹੈ, ਜਿਸ ਕਰਕੇ ਲੱਖਾਂ ਦਾ ਨੁਕਸਾਨ ਹੋ ਗਿਆ।
ਫੈਕਟਰੀ ਚੁਨੀ ਮੁਨੀ ਸ਼ੈੱਡ।
ਇਹ ਕਿ- ਖੰਡ ਵਾਲਾ ਤੇ ਕਾਹਦੀ ਫੈਕਟਰੀ ਕਾਹਦੀ ਸੀ ਭਾਜੀ?
ਖੰਡ ਵਾਲਾ, ਖੰਡ ਵਾਲਾ, ਹਾਂਜੀ ਹਾਂਜੀ। ਕੰਬਲ ਕੰਬਲਾਂ ਦੀ ਸੀ।
ਤੇ ਹੋਇਆ ਕੀ ਜੀ ਅੱਜ?
ਇਹ ਪਤਾ ਨਹੀਂ ਲੱਗਾ ਜੀ, ਪਰਲੇ ਬੰਨੇ ਗਿਆ, ਮਸ਼ੀਨ ਬੰਦ ਸੀ, ਪਰ ਮਗਰੋਂ ਅੱਗ ਲੱਗ ਗਈ ਹੈ।
ਤੇ ਕੋਈ ਵਜ੍ਹਾ ਪਤਾ ਲੱਗੀ ਕਿ?
ਨਹੀਂ, ਕੋਈ ਪਤਾ ਨਹੀਂ।
ਤੇ ਕਿੰਨਾ ਕੁ ਜਿਹੜਾ ਨੁਕਸਾਨ ਹੋ ਗਿਆ ਇਹ ਤੁਹਾਡਾ?
ਨੁਕਸਾਨ ਤੇ ਘੱਟੋ ਘੱਟ ਪੰਜ ਸੱਤ ਲੱਖ ਦਾ ਹੋ ਹੀ ਗਿਆ ਹੋਵੇਗਾ ਘੱਟੋ ਘੱਟ।
ਕਿੰਨੀਆਂ ਮਸ਼ੀਨਾਂ ਲੱਗੀਆਂ ਇੱਥੇ?
ਦੋ ਲੱਗੀਆਂ ਨੇ।
ਦੋ ਮਸ਼ੀਨਾਂ।
ਹਾਂਜੀ।
ਕੰਬਲ ਦੀ ਫੈਕਟਰੀ ਸੀ।
ਕੰਬਲ ਦੀ ਫੈਕਟਰੀ ਸੀ।
ਇਹਨੂੰ ਕਿਹੜੀ ਮਸ਼ੀਨ ਕਹਿੰਦੇ ਆ?
ਇਹਨੂੰ ਰੇਜਿੰਗ ਰੇਜਿੰਗ ਮਸ਼ੀਨ ਆ ਜੀ।
ਰੇਜ਼ਿੰਗ ਮਸ਼ੀਨ।
ਹਾਂਜੀ, ਕੰਬਲ ਦੀ ਕਰਦੀ।
ਤੇ ਹੁਣ ਫਾਇਰ ਬ੍ਰਿਗੇਡ ਪਹੁੰਚੀ ਜੀ?
ਹਾਂ, ਹੁਣ ਅ, ਪਹੁੰਚੀ ਆ, ਪਰ ਲੇਟ ਪਹੁੰਚੀ ਆ, ਕਾਫੀ ਲੇਟ ਬਾਅਦ ਪਹੁੰਚੀ, ਜਦੋਂ ਜਦੋਂ ਸਾਰਾ ਕੰਮ ਹੋ ਚੁੱਕਾ ਆ। ਹਾਂਜੀ।
ਅੱਛਾ, ਤੇ ਉਹ ਉਸ ਤੋਂ ਪਹਿਲਾਂ ਤੁਸੀਂ ਆਪ ਹੀ ਬੁਝਾਉਂਦੇ ਰਹੇ?
ਉਹ ਤਾਂ ਪਹਿਲਾਂ ਆਪ ਬਣਾਉਂਦੇ ਰਹੇ, ਬਣਾਉਂਦੇ ਰਹੇ ਆਪ ਹੀ, ਆਪ ਹੀ ਬਣਾਉਂਦੇ ਰਹੇ ਜੀ।
ਆਪ ਹੀ ਬੁਝਾਉਂਦੇ ਰਹੇ ਪਹਿਲਾਂ?
ਪਹਿਲੀ ਗੱਡੀ ਆਈ ਸੀ ਤੇ ਉਹਨੇ।
ਪਹਿਲੀ ਗੱਡੀ ਉਹ ਚੱਲੀ ਨਹੀਂ ਜੀ, ਉਹਦਾ ਉਹਦਾ ਪਾ- ਪ੍ਰੈਸ਼ਰ ਦਾ ਪਾਣੀ ਪੂਣੀ ਨਹੀਂ ਚੱਲਿਆ ਕੋਈ ਵੀ।
ਤੇ ਹੁਣ ਦੂਜੀ ਦੂਜੀ ਗੱਡੀ ਆਈ
ਹੁਣ ਦੂਜੀ ਹੁਣ ਦੂਜੀ ਗੱਡੀ ਆ, ਦੂਜੀ ਗੱਡੀ ਦਾ ਪਾਣੀ ਹੁਣ ਚਲਾ ਕੇ ਉਹਨੇ ਡਾਈ ਵਜਾਉਣ, ਹੁਣ ਤੇ ਸਾਰਾ ਸਭ ਕੁਝ ਹੋ ਗਿਆ ਹੁਣ ਤੇ ਕੋਈ ਨੁਕਸਾਨ ਤੇ ਸਾਰਾ ਹੋ ਚੁੱਕਾ ਸਾਰਾ।
ਹੁਣ ਤੇ ਜ- ਨੁਕਸਾਨ ਹੋ ਗਿਆ ਜੀ। ਤੇ ਹੁਣ ਮੰਗ ਕੀ ਕਰਦੇ ਤੁਸੀਂ ਪ੍ਰਸ਼ਾਸਨ ਕੋਲ?
ਹਾਂਜੀ। ਪ੍ਰਸ਼ਾਸਨ ਵਾਲਿਆਂ ਨੇ ਸਾਨੂੰ ਹੈਲਪ ਕੀਤੀ ਜਾਵੇ ਸਾਡੀ ਥੋੜ੍ਹੀ ਬਹੁਤੀ ਜਿੰਨੀ ਹੋ ਸਕਦੀ ਆ।
ਕੰਬਲਾਂ ਦੀ ਫੈਕਟਰੀ ਨੂੰ ਅੱਗ ਲੱਗ ਗਈ ਹੈ। ਦੱਸ ਦਈਏ ਕਿ ਅ, ਮਸ਼ੀਨ ਅ, ਦੇ ਕਾਰਨ ਕਿ ਇਹ ਅੱਗ ਲੱਗੀ ਹੈ, ਫਿਲਹਾਲ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ। ਕਿਹਾ ਜਾ ਰਿਹਾ ਹੈ ਕਿ ਮਸ਼ੀਨ ਤੋਂ ਅਚਾਨਕ ਅ, ਅੱਗ ਨਿਕਲਣੀ ਸ਼ੁਰੂ ਹੋ ਜਾਂਦੀ ਹੈ ਔਰ ਪੂਰੀ ਫੈਕਟਰੀ ਦੇ ਵਿੱਚ ਫੈਲ ਜਾਂਦੀ ਹੈ, ਜਿਸ ਵਿੱਚ ਲੱਖਾਂ ਦਾ ਨੁਕਸਾਨ ਹੋਇਆ ਔਰ ਕਈ ਮਸ਼ੀਨਾਂ ਵੀ ਨੁਕਸਾਨੀਆਂ ਗਈਆਂ। ਤੇ ਮੌਕੇ ਤੇ ਮੌਜੂਦ ਜੋ ਲੋਕ ਸੀ, ਉਹਨਾਂ ਦਾ ਇਸ ਪੂਰੇ ਮਾਮਲੇ ਦੇ ਵਿੱਚ ਕੀ ਕਹਿਣਾ, ਤੁਹਾਨੂੰ ਉਹ ਵੀ ਸੁਣਾਵਾਂਗੇ। ਪਰ ਤਸਵੀਰਾਂ ਪਹਿਲਾਂ ਤੁਹਾਨੂੰ ਦਿਖਾ ਦਿੰਦੇ ਆ ਕਿਸ ਤਰੀਕੇ ਦੇ ਨਾਲ ਫੈਕਟਰੀ ਦੇ ਵਿੱਚ ਅੱਗ ਲੱਗੀ ਹੈ। ਕੰਬਲਾਂ ਵਾਲੀ ਫੈਕਟਰੀ ਦੱਸੀ ਜਾ ਰਹੀ ਹੈ ਜਿੱਥੇ ਇਹ ਅੱਗ ਲੱਗੀ ਹੈ ਔਰ ਅੱਜ ਤੜਕੇ ਅ, ਇਸ ਫੈਕਟਰੀ ਵਿੱਚ ਅੱਗ ਲੱਗਦੀ ਹੈ, ਜਿਸ ਤੋਂ ਬਾਅਦ ਉੱਥੇ ਹਫੜਾ ਦਫੜੀ ਮਚ ਜਾਂਦੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਅੱਗ ਲੱਗਣ ਤੋਂ ਬਾਅਦ ਧੂਆਂ ਫੈਕਟਰੀ ਤੋਂ ਬਾਹਰ ਨਿਕਲ ਰਿਹਾ ਹੈ ਔਰ ਪੂਰੀ ਫੈਕਟਰੀ ਤਹਿਸ ਨਹਿਸ ਹੋ ਜਾਂਦੀ ਹੈ, ਲੱਖਾਂ ਰੁਪਇਆਂ ਦਾ ਨੁਕਸਾਨ ਹੋ ਜਾਂਦਾ ਹੈ ਔਰ ਕਿਸ ਤਰੀਕੇ ਦੇ ਨਾਲ ਫੈਕਟਰੀ ਦੇ ਵਿੱਚ ਅੱਗ ਲੱਗੀ ਹੋਈ ਨਜ਼ਰ ਆ ਰਹੀ ਹੈ। ਤਾਂ ਮਸ਼ੀਨ, ਕਿਉਂਕਿ ਇੱਥੇ ਕਾਫੀ ਮਸ਼ੀਨਾਂ ਲੱਗੀਆਂ ਹੋਈਆਂ ਸੀ ਔਰ ਮਸ਼ੀਨਾਂ ਰਾਹੀਂ ਇਹ ਪੂਰਾ ਕੰਬਲਾਂ ਦਾ ਕੰਮ ਚੱਲਦਾ ਸੀ, ਕੰਬਲ ਬਣਾਉਣ ਦਾ, ਔਰ ਉੱਥੇ ਇੱਕ ਮਸ਼ੀਨ ਤੋਂ ਇਹ ਅੱਗ ਦੀ ਸ਼ੁਰੂਆਤ ਹੁੰਦੀ ਹੈ, ਲੱਗਦੀ ਹੈ, ਜਿਸ ਕਰਕੇ ਪੂਰੀ ਫੈਕਟਰੀ ਦੇ ਵਿੱਚ ਇਹ ਅੱਗ ਫੈਲ ਜਾਂਦੀ ਹੈ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਹਜੇ ਵੀ ਅੱਗ ਧੁਖ ਰਹੀ ਹੈ ਔਰ ਮੌਕੇ ਦੇ ਉੱਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਪਹੁੰਚ ਚੁੱਕੀਆਂ ਨੇ, ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਹਜੇ ਤੱਕ ਵੀ ਅੱਗ ਦੇ ਭਾਂਬੜ ਫੈਕਟਰੀ ਦੇ ਵਿੱਚ ਮੱਚ ਰਹੇ ਨੇ। ਤਾਂ ਜੋ ਮੌਕੇ ਤੇ ਮੌਜੂਦ ਲੋਕ ਨੇ ਉਹਨਾਂ ਦਾ ਕੀ ਕਹਿਣਾ, ਤੁਹਾਨੂੰ ਇਹ ਵੀ ਸੁਣਾ ਦਿੰਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਫੈਕਟਰੀ ਦੇ ਵਿੱਚ ਅੱਗ ਲੱਗਦੀ ਹੈ। ਹਾਲਾਂਕਿ ਮੁਲਜ਼ਮਾਂ ਦੇ ਵੱਲੋਂ ਹਜੇ ਵੀ ਅੱਗ ਦੇ ਉੱਤੇ ਕਾਬੂ ਪਾਉਣ ਦੀ ਮੁਲਾਜ਼ਮਾਂ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਮੌਕੇ ਦੇ ਉੱਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਪਹੁੰਚ ਚੁੱਕੀਆਂ ਨੇ। ਦੱਸਿਆ ਜਾ ਰਿਹਾ ਕਿ ਪੰਜ ਤੋਂ ਸੱਤ ਲੱਖ ਦਾ ਨੁਕਸਾਨ ਹੋ ਚੁੱਕਾ ਹੈ। ਮੌਕੇ ਤੇ ਲੋਕ ਮੌਜੂਦ ਨੇ ਔਰ ਉਹਨਾਂ ਦੇ ਵੱਲੋਂ ਹੁਣ ਅੱਗ ਤੇ ਕਾਬੂ ਪਾਉਣ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ amritsar ਦੇ ਖੰਡ ਵਾਲੇ ਇਲਾਕੇ ਦੇ ਵਿੱਚ ਇਹ ਅੱਗ ਲੱਗੀ ਹੈ, ਕੰਬਲਾਂ ਵਾਲੀ ਫੈਕਟਰੀ ਦੇ ਵਿੱਚ ਅੱਗ ਲੱਗੀ ਹੈ, ਜਿਸ ਕਰਕੇ ਲੱਖਾਂ ਦਾ ਨੁਕਸਾਨ ਹੋ ਗਿਆ।
ਫੈਕਟਰੀ ਚੁਨੀ ਮੁਨੀ ਸ਼ੈੱਡ।
ਇਹ ਕਿ- ਖੰਡ ਵਾਲੇ ਤੇ ਕਾਹਦੀ ਫੈਕਟਰੀ ਕਾਹਦੀ ਸੀ ਭਾਜੀ?
ਖੰਡ ਵਾਲਾ, ਖੰਡ ਵਾਲਾ, ਹਾਂਜੀ ਹਾਂਜੀ। ਕੰਬਲ ਕੰਬਲਾਂ ਦੀ ਸੀ।
ਤੇ ਹੋਇਆ ਕੀ ਜੀ ਅੱਜ?
ਇਹ ਪਤਾ ਨਹੀਂ ਲੱਗਾ ਜੀ, ਪਰਲੇ ਬੰਨੇ ਗਿਆ, ਮਸ਼ੀਨ ਬੰਦ ਸੀ, ਪਰ ਮਗਰੋਂ ਅੱਗ ਲੱਗ ਗਈ ਹੈ।
ਤੇ ਕੋਈ ਵਜ੍ਹਾ ਪਤਾ ਲੱਗੀ ਕਿ?
ਨਹੀਂ, ਕੋਈ ਪਤਾ ਨਹੀਂ।
ਤੇ ਕਿੰਨਾ ਕੁ ਜਿਹੜਾ ਨੁਕਸਾਨ ਹੋ ਗਿਆ ਇਹ ਤੁਹਾਡਾ?
ਨੁਕਸਾਨ ਤੇ ਘੱਟੋ ਘੱਟ ਪੰਜ ਸੱਤ ਲੱਖ ਦਾ ਹੋ ਹੀ ਗਿਆ ਹੋਵੇਗਾ ਘੱਟੋ ਘੱਟ।
ਕਿੰਨੀਆਂ ਮਸ਼ੀਨਾਂ ਲੱਗੀਆਂ ਇੱਥੇ?
ਦੋ ਲੱਗੀਆਂ ਨੇ।
ਦੋ ਮਸ਼ੀਨਾਂ।
ਹਾਂਜੀ।
ਕੰਬਲ ਦੀ ਫੈਕਟਰੀ ਸੀ।
ਕੰਬਲ ਦੀ ਫੈਕਟਰੀ ਸੀ।
ਇਹਨੂੰ ਕਿਹੜੀ ਮਸ਼ੀਨ ਕਹਿੰਦੇ ਆ?
ਇਹਨੂੰ ਰੇਜਿੰਗ ਰੇਜਿੰਗ ਮਸ਼ੀਨ ਆਂਦੀ।
ਰੇਜ਼ਿੰਗ ਮਸ਼ੀਨ।
ਹਾਂਜੀ, ਕੰਬਲ ਦੀ ਕਰਦੀ।
ਤੇ ਹੁਣ ਫਾਇਰ ਬ੍ਰਿਗੇਡ ਪਹੁੰਚੀ ਜੀ?
ਹਾਂ, ਹੁਣ ਅ, ਪਹੁੰਚੀ ਆ, ਪਰ ਲੇਟ ਪਹੁੰਚੀ ਆ, ਕਾਫੀ ਲੇਟ ਬਾਅਦ ਪਹੁੰਚੀ, ਜਦੋਂ ਜਦੋਂ ਸਾਰਾ ਕੰਮ ਹੋ ਚੁੱਕਾ ਹੈ। ਹਾਂਜੀ।
ਅੱਛਾ, ਤੇ ਉਹ ਉਸ ਤੋਂ ਪਹਿਲਾਂ ਤੁਸੀਂ ਆਪ ਹੀ ਬੁਝਾਉਂਦੇ ਰਹੇ?
ਉਹ ਤਾਂ ਪਹਿਲਾਂ ਆਪ ਬਣਾਉਂਦੇ ਰਹੇ, ਬੁਝਾਉਂਦੇ ਰਹੇ ਆਪ ਹੀ, ਆਪ ਹੀ ਬਣਾਉਂਦੇ ਰਹੇ ਜੀ।
ਆਪ ਹੀ ਬੁਝਾਉਂਦੇ ਰਹੇ ਪਹਿਲਾਂ?
ਪਹਿਲੀ ਗੱਡੀ ਆਈ ਸੀ ਤੇ ਉਹਨੇ।
ਪਹਿਲੀ ਗੱਡੀ ਉਹ ਚੱਲੀ ਨਹੀਂ ਜੀ, ਉਹਦਾ ਉਹਦਾ ਪਾ- ਪ੍ਰੈਸ਼ਰ ਦਾ ਪਾਣੀ ਪੂਣੀ ਨਹੀਂ ਚੱਲਿਆ ਕੋਈ ਵੀ।
ਤੇ ਹੁਣ ਦੂਜੀ ਦੂਜੀ ਗੱਡੀ ਆਈ
ਹੁਣ ਦੂਜੀ ਹੁਣ ਦੂਜੀ ਗੱਡੀ ਆ, ਦੂਜੀ ਗੱਡੀ ਦਾ ਪਾਣੀ ਹੁਣ ਚਲਾ ਕੇ ਉਹਨੇ ਡਾਈ ਵਜਾਉਣ, ਹੁਣ ਤੇ ਸਾਰਾ ਸਭ ਕੁਝ ਹੋ ਗਿਆ ਹੁਣ ਤੇ ਕੋਈ ਹੁਣ ਨੁਕਸਾਨ ਤੇ ਸਾਰਾ ਹੋ ਚੁੱਕਾ ਸਾਰਾ।
ਹੁਣ ਤੇ ਜ- ਨੁਕਸਾਨ ਹੋ ਗਿਆ ਜੀ। ਤੇ ਹੁਣ ਮੰਗ ਕੀ ਕਰਦੇ ਤੁਸੀਂ ਪ੍ਰਸ਼ਾਸਨ ਕੋਲ?
ਹਾਂਜੀ। ਪ੍ਰਸ਼ਾਸਨ ਵਾਲਿਆਂ ਨੇ ਸਾਨੂੰ ਹੈਲਪ ਕੀਤੀ ਜਾਵੇ ਸਾਡੀ ਥੋੜ੍ਹੀ ਬਹੁਤੀ ਜਿੰਨੀ ਹੋ ਸਕਦੀ ਆ।